ਦੋਸਤੋ, ਜਿਹੜੀ ਤੁਸੀਂ ਇਹ ਗੱਡੀ ਦੇਖ ਰਹੇ ਹੋ ਜੀ, ਰੇਂਜ ਰੋਵਰ, 3.25 ਕਰੋੜ ਦੀ ਗੱਡੀ ਬਾਈ ਕਿੰਨੇ ਦੀ ਦੇ ਰਹੇ ਹੈ? ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਗੱਡੀ ਕਿੰਨੇ ਦੀ ਦੇ ਰਹੇ ਹੋ ਜੀ ਇਹ?
ਆਪਾਂ 50 ਲੱਖ ਦੀ ਦੇ ਦਾਂਗੇ ਜੀ।
50 ਲੱਖ ਦੀ। ਬਾਈ, ਫੀਚਰ ਫੂਚਰ ਕਿੰਨੇ ਕੁ ਇਹ ਚ?
ਸਾਰਾ ਕੁਝ ਹੈ ਜੀ, ਮੈਂ ਕਹਿੰਦਾ ਜਿਹੋ ਜਿਹਾ ਪ੍ਰਾਈਵੇਟ ਜੈਟ ਖਰੀਦ ਲਿਆ, ਉਹ ਚੀਜ਼ ਆ।
ਬਾਈ, ਤੁਹਾਨੂੰ ਨਾ ਅਸੀਂ ਫੀਚਰ ਦਿਖਾ ਰਹੇ ਹਾਂ ਦੋਸਤੋ। ਫੀਚਰ ਮੈਂ ਕਹਿੰਦਾ ਤੁਸੀਂ, ਆਪਾਂ ਕਹਿਣ ਦੀ ਗੱਲ ਆ, ਬਾਈ ਕਹਿੰਦਾ ਜੀ ਚਾਹੇ ਆਪਾਂ ਹਵਾਈ ਜਹਾਜ਼ ਖਰੀਦ ਲਿਆ, ਜਿਹੜੇ ਉਹਦੇ 'ਚ ਫੀਚਰ ਹੈ, ਤੁਹਾਨੂੰ ਕੱਲੇ ਕੱਲੇ ਫੀਚਰ ਦਿਖਾਵਾਂਗੇ। ਪੂਰੇ ਉਵੇਂ ਖੁੱਲਦੇ ਆ, ਪੂਰੇ ਲੱਗਦੇ ਆ। ਇੱਕ ਗੱਲ ਹੋਰ ਹੈ ਬਾਈ, ਮੈਂ ਕਹਿੰਦਾ ਬਾਈ ਇੱਕ ਉਹ ਵੀ ਦੱਸੋ ਜਿਹੜੀ ਗੱਡੀ ਚੱਕੀ ਜਾਂਦੀ ਹੈ, ਥੱਲੇ ਵੀ ਹੋ ਜਾਂਦੀ ਹੈ, ਤਾਂਹ ਵੀ ਹੋ ਜਾਂਦੀ ਹੈ।
ਏਅਰ ਸਸਪੈਂਸ਼ਨ ਆ ਜੀ, ਸਾਰਾ ਕੁਝ ਕਾਰ ਦਾ A to Z ਕੱਲਾ ਕੱਲਾ ਫੀਚਰ ਵਰਕਿੰਗ ਹੈ ਜੀ।
ਠੀਕ ਹੈ ਜੀ।
ਤੇ ਹਰ ਚੀਜ਼ ਦੀ ਗਾਰੰਟੀ ਹੋਊਗੀ।
ਠੀਕ ਹੈ ਬਾਈ। ਬਾਈ, ਫਸਟ ਓਨਰ ਹੈ ਜਾਂ ਸੈਕੰਡ ਓਨਰ ਹੈ ਜੀ ਇਹ?
ਇਹ ਫਸਟ ਓਨਰ ਹੈ ਜੀ।
ਫਸਟ ਓਨਰ ਹੈ ਜੀ।
ਬਿਲਕੁਲ ਜੀ।
ਠੀਕ ਹੈ, ਤੇ ਕਿੰਨੇ ਕਿਲੋਮੀਟਰ ਚੱਲੀ ਹੈ ਬਾਈ?
ਇਹ ਚੱਲੀ ਹੋਈ ਹੈ ਜੀ ਮੇਰੇ ਖਿਆਲ ਨਾਲ 80 ਕਿ 90 ਹਜ਼ਾਰ ਦੇ ਆਸ-ਪਾਸ ਚੱਲੀ ਹੋਈ ਆ।
ਠੀਕ ਹੈ ਬਾਈ। ਬਾਈ, ਇਹ ਕੀ ਡਿਮਾਂਡ ਹੈ ਜੀ ਆਪਣੀ ਜੀ?
ਇਹਦੀ 50 ਚ ਦੇ ਦਾਂਗੇ ਜੀ ਆਪਾਂ, ਬਾਕੀ ਮੌਕੇ ਤੇ ਜਿਹੜਾ ਭਰਾ ਵੀਡੀਓ ਸ਼ੇਅਰ ਕਰਕੇ ਆ ਜਾਊਗਾ, ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
ਨਵੀਂ ਇੰਨੀ ਬਾਈ ਗੱਡੀ ਹੈ, ਤੁਸੀਂ ਗੱਡੀ ਦੇ ਨਾ ਪਹਿਲਾਂ ਤੁਸੀਂ ਵੀਡੀਓ ਨੂੰ ਨਾ, ਤੁਹਾਨੂੰ ਅਸੀਂ ਵੀਡੀਓ ਸਾਰੀ ਦਿਖਾਉਣੀ ਹੈ। ਬਾਈਆਂ ਕੋਲੇ ਹੋਰ ਗੱਡੀਆਂ ਵੀ ਖੜੀਆਂ, ਉਹ ਵੀ ਤੁਹਾਨੂੰ ਅਸੀਂ ਵੀਡੀਓ ਦਿਖਾਵਾਂਗੇ, ਪੂਰੀ ਵੱਡੀ ਵੀਡੀਓ ਦਿਖਾਵਾਂਗੇ। ਤੇ ਇਹ ਬਾਈ ਜਿਹੜੀ ਗੱਡੀ ਹੈ, ਤੁਸੀਂ ਗੱਡੀ ਦੇ ਫੀਚਰ ਦੇਖੋ ਪਹਿਲਾਂ। ਮੈਂ ਕਹਿੰਦਾ ਸਵਾਦ ਆਜੂ ਜੇ ਗੱਡੀ ਦੇ ਫੀਚਰ ਦੇਖ ਲਏ, ਅੰਦਰ ਤੋਂ ਲੈ ਕੇ ਬਾਹਰ ਤੱਕ। ਕਿਵੇਂ ਬਾਈ ਜੀ ਆਪਾਂ ਬੈਕ ਜਾ ਰਹੀ ਹੈ, ਕਿਆ ਬਾਤ ਹੈ, ਇਹਦਾ ਸਵਾਦ ਹੈ ਨਾ ਇਹਦਾ। ਮੈਂ ਕਹਿੰਦਾ ਤੁਹਾਨੂੰ ਇਹੋ ਜਿਹਾ ਸਵਾਦ ਕਿਤੋਂ ਨਹੀਂ ਆਉਣਾ। ਬਾਈ ਜੀ, ਫੀਚਰ ਦੱਸੋ ਕਿਹੜੇ ਕਿਹੜੇ ਆ?
ਕਾਰ ਦਾ ਹਰ ਇੱਕ ਫੀਚਰ ਵਰਕਿੰਗ ਹੈ ਜੀ। ਏਅਰ ਸਸਪੈਂਸ਼ਨ ਵਾਲੀ ਕਾਰ ਆ, ਵੈਂਟੀਲੇਟਰ ਸੀਟਾਂ ਵੀ ਨੇ ਕਾਰ ਦੇ ਅੰਦਰ। ਕਾਰ ਦੇ ਤੁਸੀਂ ਆਪ ਆ ਕੇ ਦੇਖੋਗੇ, ਫੀਚਰ ਹੀ ਫੀਚਰ ਨੇ, ਜਿਹੋ ਜਿਹੇ ਪ੍ਰਾਈਵੇਟ ਜੈਟ ਦੇ ਵਿੱਚ ਤੁਹਾਨੂੰ ਫੀਚਰ ਮਿਲਦੇ ਆ ਨਾ ਜੀ, ਉਹ ਇਹਦੇ ਵਿੱਚ ਮਿਲ ਜਾਣੇ ਨੇ।
ਸੋ ਦੋਸਤੋ, ਤੁਸੀਂ ਫੀਚਰ ਦੇਖ ਰਹੇ ਹੋ, ਮੈਂ ਕਹਿੰਦਾ ਗੱਡੀ ਚਾਰੇ ਪਾਸੋਂ ਐ ਲੱਗਦੀ ਹੈ ਵੀ ਜਮਾਂ ਨਵੀਂ ਨਕੋਰ ਗੱਡੀ ਤੇ ਨਵੀਂ ਨਕੋਰ ਵੀ ਹੈ। ਤੇ ਬਾਈ ਵੀਡੀਓ ਨਾ ਮੈਂ ਕਹਿੰਦਾ ਥੋਡੀ ਰੂਹ ਖੁਸ਼ ਕਰ ਦੂਗਾ। ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹੋਏ ਹਾਂ ABC ਕਾਰ ਜ਼ੋਨ ਲੁਧਿਆਣਾ ਵਿਖੇ, ਬਾਈ ਨਾਲ ਗੱਲਬਾਤ ਕਰ ਰਹੇ ਹਾਂ। ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਇਹ ਗੱਡੀ ਦੀ ਸਾਨੂੰ ਡਿਟੇਲ ਦੱਸੋ ਜੀ, ਕਿਹੜਾ ਮਾਡਲ ਹੈ, ਫਸਟ ਓਨਰ ਹੈ, ਸੈਕੰਡ ਓਨਰ ਹੈ, ਕੀ ਰੇਟ ਹੈ ਇਹਦਾ?
2022 ਮਾਡਲ ਹੈ ਜੀ, ਫਸਟ ਓਨਰ ਆ, 19,000 ਕਿਲੋਮੀਟਰ ਗੱਡੀ ਚੱਲੀ ਆ।
ਜੀ।
ਡੀਜ਼ਲ ਕਾਰ ਆ ਜੀ, ID
ਜੀ। ਡਿਮਾਂਡ ਕੀ ਹੈ ਬਾਈ ਇਹਦੀ?
ਇਹਦੀ ਡਿਮਾਂਡ ਹੈਗੀ ਹੈ 12.5।
12.5 ਲੱਖ ਰੁਪਈਆ ਜੀ, ਬਹੁਤ ਵਧੀਆ ਰੇਟ ਹੈ, ਜਾਇਜ਼ ਰੇਟ ਹੈ, ਵਧੀਆ ਉੱਚੀ ਗੱਡੀ ਹੈ ਜੀ, ਗਾਰੰਟੀ ਲੈਂਦੇ ਆ ਹਰ ਚੀਜ਼ ਦੀ। ਇਹ ਆ ਗਈ ਬਾਈ ਜੀ PB 10 ZGZ 3086। ਇਹਦੀ ਬਾਈ ਕੀ ਡਿਮਾਂਡ ਹੈ, ਫਸਟ ਓਨਰ ਹੈ ਜਾਂ ਸੈਕੰਡ ਓਨਰ ਹੈ?
ਇਹ ਸੈਕੰਡ ਹੈ ਜੀ।
ਠੀਕ ਹੈ ਜੀ।
ਸੈਕੰਡ ਓਨਰ ਹੈ, S11 ਆ।
ਜੀ।
2018 ਮਾਡਲ ਕਾਰ ਆ ਜੀ।
ਜੀ ਬਾਈ।
76,000 ਚੱਲੀ ਹੋਈ ਆ ਗੱਡੀ।
ਜੀ ਬਾਈ।
ਕਾਰ ਆਲ ਓਰੀਜਨਲ ਆ ਜੀ, ਬੰਪਰ ਟੂ ਬੰਪਰ।
ਠੀਕ ਹੈ ਜੀ, ਸਾਰੀ ਓਰੀਜਨਲ ਹੈ ਬਾਈ ਜੀ। ਤੇ ਇਹ ਤੋਂ ਬਾਅਦ ਤੁਹਾਨੂੰ ਬਾਈ ਗੱਡੀ ਦਿਖਾਉਣ ਜਾ ਰਹੇ ਹਾਂ। ਇੱਕ ਵਾਰੀ ਆਹ ਛੋਟੀ ਗੱਡੀ ਖੜੀ ਹੈ।
ਇਹ ਸਲੈਰੀਓ ਜੀ।
ਸਲੈਰੀਓ, ਇਹ ਬਾਈ ਜਿਵੇਂ ਛੋਟੀ ਫੈਮਿਲੀ ਲਈ ਕਿਸੇ ਨੂੰ ਚਾਹੀਦੀ ਹੈ, ਬੱਚਿਆਂ ਨੂੰ ਛੱਡਣ ਲਈ, ਹੁਣ ਠੰਡ ਆ ਗਈ ਜੀ, ਸਕੂਲ ਛੱਡ ਕੇ ਆਉਣਾ, ਕਿਸੇ ਭੈਣ ਨੇ ਜੌਬ ਕਰਨੀ ਹੈ, ਕਿਸੇ ਭਰਾ ਨੇ ਆਪਣੇ ਛੋਟੀ ਨੌਕਰੀ ਤੇ ਜਾਣਾ ਹੈ, ਤਾਂ ਮੋਟਰਸਾਈਕਲ ਨਾਲੋਂ ਮੈਂ ਕਹਿੰਦਾ ਸੇਫਟੀ ਹੈ। ਤੇ ਇਹਦੀ ਮੈਂ ਕਹਿੰਦਾ ਐਵਰੇਜ ਵੀ ਵਧੀਆ ਹੈਗੀ ਬਾਈ ਨਾ?
ਐਵਰੇਜ ਇਹਦੀ ਬਹੁਤ ਵਧੀਆ ਜੀ, ਹਾਈਵੇ ਤੇ 20 22 ਦੀ ਐਵਰੇਜ ਹੁੰਦੀ ਹੈ, ਲੋਕਲ ਇਹ 17 18 ਐਵਰੇਜ ਦੇਈ ਜਾਂਦੀ ਹੈ।
ਤੇ ਬਾਈ ਇਹ ਕਿੰਨੇ ਦੀ ਹੈ, ਕਿਹੜਾ ਮਾਡਲ ਹੈ ਜੀ?
ਇਹ ਵੈਸੇ ਮੰਗਦੇ ਤਾਂ 4.5, ਆਪਾਂ 4.25 ਦੀ ਦੇ ਦਾਂਗੇ।
ਠੀਕ ਹੈ ਜੀ। ਮਾਡਲ ਕਿਹੜਾ ਵੀਰੇ?
2023 ਮਾਡਲ ਹੈ ਜੀ।
2023 ਮਾਡਲ ਹੈ ਜੀ, ਬਹੁਤ ਵਧੀਆ ਰੇਟ ਹੈ। ਤੇ ਇਹ ਤੋਂ ਬਾਅਦ ਬਾਈ ਤੁਹਾਨੂੰ ਦਿਖਾ ਰਿਹਾ ਕੀਆ ਗੱਡੀ। ਇਹ ਗੱਡੀ ਬਾਈ ਤੁਹਾਨੂੰ ਦੱਸੋ, ਕਲੀਅਰ ਕਰੋ ਇਹ ਰੇਟ ਹੈ ਗੱਡੀ ਦਾ ਜੀ।
2019 ਮਾਡਲ ਹੈ ਜੀ।
ਜੀ ਬਾਈ।
GT line auto ਕਾਰ ਹੈ ਜੀ, ਪੈਟਰੋਲ ਦੇ ਵਿੱਚ।
ਜੀ, ਠੀਕ ਹੈ ਬਾਈ।
ਇਹ ਫਸਟ ਓਨਰ ਹੈ ਜੀ।
ਜੀ।
ਇਹ ਵੀ 70 76 ਹਜ਼ਾਰ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
ਇਹ ਆਪਾਂ 10 ਲੱਖ ਰੁਪਈਆ ਕਹਿੰਦੇ ਆ।
ਜੀ,
ਮੌਕੇ ਤੇ ਵੀਡੀਓ ਜਿਹੜਾ ਭਰਾ ਸ਼ੇਅਰ ਕਰਕੇ ਆਊਗਾ, ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਹੈ ਜੀ। ਹੁਣ ਇੱਧਰ ਆ ਗਈ ਬਾਈ ਜੀ ਥਾਰ, ਸੁਰਮੇ ਰੰਗ ਦੀ ਥਾਰ ਆ ਗਈ ਬਾਈ, 4x4 ਗੱਡੀ ਹੈ। ਇਹਦੇ ਬਾਰੇ ਬਾਈ ਸਾਨੂੰ ਜ਼ਰੂਰ ਚਾਨਣਾ ਪਾ ਦਿਓ ਗੱਡੀ ਬਾਰੇ।
ਇਹ ਹੈਗੀ 21 ਮਾਡਲ, ਆਟੋ 4x4, ਐਕਸਟਰਾ ਅਲੋਏ ਟਾਇਰ ਲੱਗੇ ਹੋਏ ਆ ਕਾਰ ਨੂੰ ਜੀ, X5 ਵਾਲੇ ਅਲੋਏ ਲੱਗੇ ਆ ਗੱਡੀ ਦੇ।
ਜੀ ਬਾਈ। ਠੀਕ ਹੈ ਵੀਰੇ। ਜੀ। ਜੀ ਬਾਈ।
ਤੇ ਇਹ ਗੱਡੀ ਚੱਲੀ ਹੋਈ ਆ 30,000 ਕਿਲੋਮੀਟਰ ਜੀ, ਡੀਜ਼ਲ ਦੇ ਵਿੱਚ ਆ।
ਠੀਕ ਹੈ ਬਾਈ। ਜੀ।
ਤੇ ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 12.5 ਦੀ।
12.5 ਦੀ। ਹੁਣ ਆ ਗਈ ਬਾਈ ਜੀ ਐਂਡੈਵਰ, ਇਹਦੀ ਆਪਾਂ ਰੀਲ ਵੀ ਬਣਾਈ ਹੈ, ਬਹੁਤ ਪਿਆਰੀ ਗੱਡੀ ਹੈ ਜੀ, ਸਾਰੀ ਓਰੀਜਨਲ ਹੈ। ਡਾਕੂਮੈਂਟ ਤੁਸੀਂ ਕਿਹਾ ਵੀ ਡਾਕੂਮੈਂਟ ਤੋਂ ਲੈ ਕੇ ਗੱਡੀ ਤੇ ਪੇਂਟ ਹੋਣ ਦੀ ਗਾਰੰਟੀ ਲੈਂਦੇ ਵੀ ਗੱਡੀ ਪੇਂਟ ਭੋਰਾ ਵੀ ਹੈ ਨਹੀਂ।
ਬਿਲਕੁਲ ਨਹੀਂ ਜੀ।
ਕੀ ਮਾਡਲ ਹੈ ਬਾਈ ਇਹ?
2020 ਮਾਡਲ ਆ ਜੀ, V6 engine ਵਾਲੀ ਆ, ਯੂਰੀਆ ਪੈਂਦਾ ਜੀ ਚ, ਇਹਨੂੰ ਆਪਾਂ ਦਿੱਲੀ ਵਾਲੀ ਆਖਦੇ ਆ।
ਜੀ ਬਾਈ। ਜੀ ਬਾਈ। ਜੀ ਜੀ।
2.0 ਆਈ, ਐਵਰੇਜ ਇਹਦੀ ਵੱਧ ਆ।
ਠੀਕ ਹੈ ਜੀ।
ਤੇ ਗੱਡੀ ਫਸਟ ਓਨਰ ਆ ਜੀ, ਤੇ ਲੱਗੀ ਵੱਜੀ ਚੱਲੀ ਦੀ ਫੁੱਲ ਗਾਰੰਟੀ ਹੋਊ, ਲਿਖਤੀ ਦੇ ਵਿੱਚ ਲਿਖਿਆ ਦਿੱਤਾ ਜਾਊਗਾ ਜੀ।
ਜੀ ਬਾਈ। ਪੂਰੀ ਗੱਡੀ ਦੀ ਗਾਰੰਟੀ ਲੈਣਗੇ, ਕੋਈ ਗੱਡੀ ਐਕਸੀਡੈਂਟ ਨਹੀਂ, ਕੋਈ ਗੱਡੀ ਲੱਗੀ ਵੱਜੀ ਨਹੀਂ। ਆਹ ਤੁਸੀਂ ਗੱਡੀ ਦੇਖ ਰਹੇ ਹੋ, ਮੈਂ ਕਹਿੰਦਾ ਬਾਈ ਨਜ਼ਾਰਾ ਗੱਡੀ ਹੈ ਤੇ ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਬਾਈਆਂ ਕੋਲੇ ਆ ਸਕਦੇ ਹੋ। ਇੱਕ ਬਾਈ ਤੁਹਾਨੂੰ ਥਾਰ ਅਸੀਂ ਹੋਰ ਦਿਖਾਉਣ ਜਾ ਰਹੇ ਹਾਂ, ਬਲੈਕ ਰੰਗ ਦੀ ਥਾਰ ਹੈ। ਤੇ ਇਹ ਬਾਈ ਇਹਦਾ ਕੀ ਰੇਟ ਹੈ ਜੀ?
ਇਹ 2024 ਮਾਡਲ ਆ ਜੀ, ਸਿਰਫ 13,000 ਕਿਲੋਮੀਟਰ ਚੱਲੀ ਹੈ ਜੀ।
ਸਾਲ ਹੀ ਚੱਲੇ ਹੋਇਆ ਜੀ ਚੱਲੀ। ਠੀਕ ਹੈ ਜੀ।
ਸਾਰੀ ਕਾਰ ਓਰੀਜਨਲ ਆ, ਕੋਈ ਚੀਜ਼ ਨਹੀਂ ਗੱਡੀ ਤੇ ਨਿੱਕਾ ਜਿਹਾ ਸਕ੍ਰੈਚ ਵੀ ਹੈ ਨਹੀਂਗਾ ਜੀ।
ਜੀ ਬਾਈ। ਠੀਕ ਹੈ ਬਾਈ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਜੀ 16 ਲੱਖ ਦੇ ਆਸ-ਪਾਸ।
16 ਲੱਖ ਦੀ ਜੀ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ ਬਾਈ ਨੇ ਡਿਸਕਾਊਂਟ ਕੀਤਾ ਵੀ ਟੈਂਕੀ ਫੁੱਲ ਗੱਡੀ ਦੀ ਕਰਵਾ ਕੇ ਦੇਣਗੇ।
ਬਿਲਕੁਲ ਜੀ, ਕਰਾ ਕੇ ਦਵਾਂਗੇ ਜੀ।
ਇਹ ਆ ਗਈ ਬਾਈ ਜੀ ਕਰੇਟਾ।
ਇਹ ਕਰੇਟਾ ਜੀ, 2017 ਮਾਡਲ ਆ ਜੀ, 1.4 ਆ।
ਜੀ ਬਾਈ। ਠੀਕ ਹੈ ਜੀ। ਠੀਕ ਹੈ ਬਾਈ।
ਇਹ ਫਸਟ ਓਨਰ ਕਾਰ ਆ ਜੀ।
ਜੀ।
ਇਹਦੇ ਵਿੱਚ ਚੇਂਜਿੰਗ ਹੋਇਆ ਹੋਇਆ, ਦੇਖੋ 1.6 ਵਾਲੀਆਂ ਲਾਈਟਾਂ ਪਾਈਆਂ ਹੋਈਆਂ ਨੇਗੀਆਂ ਪ੍ਰੋਜੈਕਟਰ ਵਾਲੀਆਂ, ਯਾਨੀ ਕਿ ਦੇਖਣ ਨੂੰ 1.6 ਲੱਗਦੀ ਆ ਪਰ ਹੈ 1.4 ਆ, ਡੀਜ਼ਲ ਦੇ ਵਿੱਚ ਆ।
ਠੀਕ ਹੈ ਬਾਈ। ਜੀ। ਠੀਕ ਹੈ ਜੀ।
ਇਹਦੀ ਵੀ ਛੋਟੀ ਕਾਰ ਜਿੰਨੀ ਐਵਰੇਜ ਆ ਜੀ।
ਜੀ। ਸੋ ਤੁਹਾਨੂੰ ਦੋਸਤੋ ਅਸੀਂ ਹੋਰ ਗੱਡੀਆਂ ਦਾ ਵੀ ਰਿਵਿਊ ਦੇਵਾਂਗੇ, ਰੇਟ ਦੱਸਾਂਗੇ, ਵੀਡੀਓ ਨਾਲ ਤਦ ਤੱਕ ਜੁੜੇ ਰਹੋ। ਦੋਸਤੋ ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹੋਏ ਹਾਂ ABC car zone Ludhiana ਵਿਖੇ, ਬਾਈ ਨਾਲ ਗੱਲਬਾਤ ਕਰ ਰਹੇ ਹਾਂ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇਹ ਗੱਡੀ ਦੀ ਸਾਨੂੰ ਡਿਟੇਲ ਦੱਸੋ ਜੀ, ਕਿਹੜਾ ਮਾਡਲ ਹੈ, ਫਸਟ ਓਨਰ ਹੈ, ਸੈਕੰਡ ਓਨਰ ਹੈ, ਕੀ ਰੇਟ ਹੈ ਇਹਦਾ?
2022 ਮਾਡਲ ਹੈ ਜੀ, ਫਸਟ ਓਨਰ ਆ, 19,000 ਕਿਲੋਮੀਟਰ ਗੱਡੀ ਚੱਲੀ ਆ, ਡੀਜ਼ਲ ਕਾਰ ਆ ਜੀ, ID tech.
ਜੀ ਜੀ। ਡਿਮਾਂਡ ਕੀ ਹੈ ਬਾਈ ਦੀ?
ਇਹਦੀ ਡਿਮਾਂਡ ਹੈਗੀ ਹੈ 12.5।
12.5 ਲੱਖ ਰੁਪਈਆ ਜੀ। ਬਹੁਤ ਵਧੀਆ ਰੇਟ ਹੈ, ਜਾਇਜ਼ ਰੇਟ ਹੈ, ਵਧੀਆ ਉੱਚੀ ਗੱਡੀ ਹੈ ਜੀ, ਗਾਰੰਟੀ ਲੈਂਦੇ ਹਰ ਚੀਜ਼ ਦੀ। ਇਹ ਆ ਗਈ ਬਾਈ ਜੀ PB 10J ZGZ 3086। ਇਹਦੀ ਬਾਈ ਕੀ ਡਿਮਾਂਡ ਹੈ, ਫਸਟ ਓਨਰ ਹੈ ਜਾਂ ਸੈਕੰਡ ਓਨਰ ਹੈ?
ਇਹ ਸੈਕਿੰਡ ਹੈ ਜੀ, ਸੈਕਿੰਡ ਓਨਰ ਹੈ, S11 ਆ, 2018 ਮਾਡਲ ਕਾਰ ਆ ਜੀ, 76,000 ਚੱਲੀ ਹੋਈ ਆ ਗੱਡੀ।
ਠੀਕ ਹੈ ਜੀ। ਜੀ ਜੀ ਬਾਈ। ਜੀ ਬਾਈ।
ਕਾਰ ਆਲ ਓਰੀਜਨਲ ਆਈ, ਬੰਪਰ ਟੂ ਬੰਪਰ।
ਠੀਕ ਹੈ ਜੀ, ਸਾਰੀ ਓਰੀਜਨਲ ਹੈ ਬਾਈ ਜੀ। ਤੇ ਇਹ ਦੁਬਾਰਾ ਤੁਹਾਨੂੰ ਬਾਈ ਗੱਡੀ ਦਿਖਾਉਣ ਜਾ ਰਹੇ ਹਾਂ। ਇੱਕ ਵਾਰੀ ਆਹ ਛੋਟੀ ਗੱਡੀ ਖੜੀ ਹੈ
ਇਹ ਸਲੈਰੀਓ ਜੀ,
ਸਲੈਰੀਓ। ਇਹ ਬਾਈ ਜਿਵੇਂ ਛੋਟੀ ਫੈਮਿਲੀ ਲਈ ਕਿਸੇ ਨੂੰ ਚਾਹੀਦੀ ਹੈ, ਬੱਚਿਆਂ ਨੂੰ ਛੱਡਣ ਲਈ ਹੁਣ ਠੰਡ ਆ ਗਈ ਜੀ, ਸਕੂਲ ਛੱਡ ਕੇ ਆਉਣਾ, ਕਿਸੇ ਭੈਣ ਨੇ ਜੌਬ ਕਰਨੀ ਹੈ, ਕਿਸੇ ਭਰਾ ਨੇ ਆਪਣੇ ਛੋਟੀ ਨੌਕਰੀ ਤੇ ਜਾਣਾ ਹੈ, ਤਾਂ ਮੋਟਰਸਾਈਕਲ ਨਾਲੋਂ ਮੈਂ ਕਹਿੰਦਾ ਸੇਫਟੀ ਹੈ। ਤੇ ਇਹਦੀ ਮੈਂ ਕਹਿੰਦਾ ਐਵਰੇਜ ਵੀ ਵਧੀਆ ਹੈਗੀ ਬਾਈ ਨਾ?
ਐਵਰੇਜ ਇਹਦੀ ਬਹੁਤ ਵਧੀਆ ਜੀ। ਹਾਈਵੇ ਤੇ 20 22 ਦੀ ਐਵਰੇਜ ਦੀ ਹੈ, ਲੋਕਲ 17 18 ਐਵਰੇਜ ਦੇਈ ਜਾਂਦੀ ਹੈ ਜੀ।
ਤੇ ਬਾਈ ਇਹ ਕਿੰਨੇ ਦੀ ਹੈ, ਕਿਹੜਾ ਮਾਡਲ ਹੈ ਜੀ?
ਇਹ ਵੈਸੇ ਮੰਗਦੇ ਤਾਂ 4.5, ਆਪਾਂ 4.25 ਦੀ ਦੇ ਦਾਂਗੇ।
ਠੀਕ ਹੈ ਜੀ। ਮਾਡਲ ਕਿਹੜਾ ਵੀਰੇ?
2023 ਮਾਡਲ ਹੈ ਜੀ।
2023 ਮਾਡਲ ਹੈ ਜੀ, ਬਹੁਤ ਵਧੀਆ ਰੇਟ ਹੈ। ਤੇ ਇਹ ਤੋਂ ਬਾਅਦ ਬਾਈ ਤੁਹਾਨੂੰ ਦਿਖਾ ਰਿਹਾ ਕੀਆ ਗੱਡੀ। ਇਹ ਗੱਡੀ ਬਾਈ ਤੁਹਾਨੂੰ ਦੱਸੋ, ਕਲੀਅਰ ਕਰੋ ਇਹ ਰੇਟ ਹੈ ਗੱਡੀ ਦਾ ਜੀ।
2019 ਮਾਡਲ ਹੈ ਜੀ।
ਜੀ ਬਾਈ।
GT line auto ਕਾਰ ਹੈ ਜੀ, ਪੈਟਰੋਲ ਦੇ ਵਿੱਚ।
ਜੀ, ਠੀਕ ਹੈ ਬਾਈ।
ਇਹ ਫਸਟ ਓਨਰ ਹੈ ਜੀ।
ਜੀ।
ਇਹ ਵੀ 70 76 ਹਜ਼ਾਰ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
ਇਹ ਆਪਾਂ 10 ਲੱਖ ਰੁਪਈਆ ਕਹਿੰਦੇ ਆ।
ਜੀ,
ਮੌਕੇ ਤੇ ਵੀਡੀਓ ਜਿਹੜਾ ਭਰਾ ਸ਼ੇਅਰ ਕਰਕੇ ਆਊਗਾ, ਉਹਦਾ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਹੈ ਜੀ। ਹੁਣ ਇੱਧਰ ਆ ਗਈ ਬਾਈ ਜੀ ਥਾਰ, ਸੁਰਮੇ ਰੰਗ ਦੀ ਥਾਰ ਆ ਗਈ ਬਾਈ, 4x4 ਗੱਡੀ ਹੈ। ਇਹਦੇ ਬਾਰੇ ਬਾਈ ਸਾਨੂੰ ਜ਼ਰੂਰ ਚਾਨਣਾ ਪਾ ਦਿਓ ਇਹ ਗੱਡੀ ਬਾਰੇ।
ਇਹ ਹੈਗੀ 21 ਮਾਡਲ, ਆਟੋ 4x4, ਐਕਸਟਰਾ ਅਲੋਏ ਟਾਇਰ ਲੱਗੇ ਹੋਏ ਆ ਕਾਰ ਨੂੰ ਜੀ, X5 ਵਾਲੇ ਅਲੋਏ ਲੱਗੇ ਆ ਗੱਡੀ ਦੇ।
ਜੀ ਬਾਈ। ਠੀਕ ਹੈ ਵੀਰੇ। ਜੀ। ਜੀ ਬਾਈ।
ਤੇ ਇਹ ਗੱਡੀ ਚੱਲੀ ਹੋਈ ਆ 30,000 ਕਿਲੋਮੀਟਰ ਜੀ, ਡੀਜ਼ਲ ਦੇ ਵਿੱਚ ਆ।
ਠੀਕ ਹੈ ਬਾਈ। ਜੀ।
ਤੇ ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ 12.5 ਦੀ।
12.5 ਦੀ। ਹੁਣ ਆ ਗਈ ਬਾਈ ਜੀ ਐਂਡੈਵਰ, ਇਹਦੀ ਆਪਾਂ ਰੀਲ ਵੀ ਬਣਾਈ ਹੈ, ਬਹੁਤ ਪਿਆਰੀ ਗੱਡੀ ਹੈ ਜੀ, ਸਾਰੀ ਓਰੀਜਨਲ ਹੈ। ਡਾਕੂਮੈਂਟ ਤੁਸੀਂ ਕਿਹਾ ਵੀ ਡਾਕੂਮੈਂਟ ਤੋਂ ਲੈ ਕੇ ਗੱਡੀ ਤੇ ਪੇਂਟ ਹੋਣ ਦੀ ਗਾਰੰਟੀ ਲੈਂਦੇ ਵੀ ਗੱਡੀ ਪੇਂਟ ਭੋਰਾ ਵੀ ਹੈ ਨਹੀਂ।
ਬਿਲਕੁਲ ਨਹੀਂ ਜੀ।
ਕੀ ਮਾਡਲ ਹੈ ਬਾਈ ਇਹ?
2020 ਮਾਡਲ ਆ ਜੀ, V6 engine ਵਾਲੀ ਆ, ਯੂਰੀਆ ਪੈਂਦਾ ਜੀ ਚ, ਇਹਨੂੰ ਆਪਾਂ ਦਿੱਲੀ ਵਾਲੀ ਆਖਦੇ ਆ।
ਜੀ ਬਾਈ। ਜੀ ਬਾਈ। ਜੀ ਜੀ।
2.0 ਆਈ, ਐਵਰੇਜ ਇਹਦੀ ਵੱਧ ਆ।
ਠੀਕ ਹੈ ਜੀ।
ਤੇ ਗੱਡੀ ਫਸਟ ਓਨਰ ਆ ਜੀ, ਤੇ ਲੱਗੀ ਵੱਜੀ ਚੱਲੀ ਦੀ ਫੁੱਲ ਗਾਰੰਟੀ ਹੋਊ, ਲਿਖਤੀ ਦੇ ਵਿੱਚ ਲਿਖਿਆ ਦਿੱਤਾ ਜਾਊਗਾ ਜੀ।
ਜੀ ਬਾਈ। ਪੂਰੀ ਗੱਡੀ ਦੀ ਗਾਰੰਟੀ ਲੈਣਗੇ, ਕੋਈ ਗੱਡੀ ਐਕਸੀਡੈਂਟ ਨਹੀਂ, ਕੋਈ ਗੱਡੀ ਲੱਗੀ ਵੱਜੀ ਨਹੀਂ। ਆਹ ਤੁਸੀਂ ਗੱਡੀ ਦੇਖ ਰਹੇ ਹੋ, ਮੈਂ ਕਹਿੰਦਾ ਬਾਈ ਨਜ਼ਾਰਾ ਗੱਡੀ ਹੈ ਤੇ ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਬਾਈਆਂ ਕੋਲੇ ਆ ਸਕਦੇ ਹੋ। ਇੱਕ ਬਾਈ ਤੁਹਾਨੂੰ ਥਾਰ ਅਸੀਂ ਹੋਰ ਦਿਖਾਉਣ ਜਾ ਰਹੇ ਹਾਂ, ਬਲੈਕ ਰੰਗ ਦੀ ਥਾਰ ਹੈ। ਤੇ ਇਹ ਬਾਈ ਇਹਦਾ ਕੀ ਰੇਟ ਹੈ ਜੀ?
ਇਹ 2024 ਮਾਡਲ ਆ ਜੀ, ਸਿਰਫ 13,000 ਕਿਲੋਮੀਟਰ ਚੱਲੀ ਹੈ ਜੀ।
ਸਾਲ ਹੀ ਚੱਲੇ ਹੋਇਆ ਜੀ ਚੱਲੀ। ਠੀਕ ਹੈ ਜੀ।
ਸਾਰੀ ਕਾਰ ਓਰੀਜਨਲ ਆ, ਕੋਈ ਚੀਜ਼ ਨਹੀਂ ਗੱਡੀ ਤੇ ਨਿੱਕਾ ਜਿਹਾ ਸਕ੍ਰੈਚ ਵੀ ਹੈ ਨਹੀਂਗਾ ਜੀ।
ਜੀ ਬਾਈ। ਠੀਕ ਹੈ ਬਾਈ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਜੀ 16 ਲੱਖ ਦੇ ਆਸ-ਪਾਸ।
16 ਲੱਖ ਦੀ ਜੀ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦੇ ਲਈ ਬਾਈ ਨੇ ਡਿਸਕਾਊਂਟ ਕੀਤਾ ਵੀ ਟੈਂਕੀ ਫੁੱਲ ਗੱਡੀ ਦੀ ਕਰਵਾ ਕੇ ਦੇਣਗੇ।
ਬਿਲਕੁਲ ਜੀ, ਕਰਾ ਕੇ ਦਵਾਂਗੇ ਜੀ।
ਇਹ ਆ ਗਈ ਬਾਈ ਜੀ ਕਰੇਟਾ।
ਇਹ ਕਰੇਟਾ ਜੀ, 2017 ਮਾਡਲ ਆ ਜੀ, 1.4 ਆ।
ਜੀ ਬਾਈ। ਠੀਕ ਹੈ ਜੀ। ਠੀਕ ਹੈ ਬਾਈ।
ਇਹ ਫਸਟ ਓਨਰ ਕਾਰ ਆ ਜੀ।
ਜੀ।
ਇਹਦੇ ਵਿੱਚ ਚੇਂਜਿੰਗ ਹੋਇਆ ਹੋਇਆ, ਦੇਖੋ 1.6 ਵਾਲੀਆਂ ਲਾਈਟਾਂ ਪਾਈਆਂ ਹੋਈਆਂ ਨੇਗੀਆਂ ਪ੍ਰੋਜੈਕਟਰ ਵਾਲੀਆਂ, ਯਾਨੀ ਕਿ ਦੇਖਣ ਨੂੰ 1.6 ਲੱਗਦੀ ਆ ਪਰ ਹੈ 1.4 ਆ, ਡੀਜ਼ਲ ਦੇ ਵਿੱਚ ਆ।
ਠੀਕ ਹੈ ਬਾਈ। ਜੀ। ਠੀਕ ਹੈ ਜੀ।
ਇਹਦੀ ਵੀ ਛੋਟੀ ਕਾਰ ਜਿੰਨੀ ਐਵਰੇਜ ਆ ਜੀ।
ਜੀ। ਸੋ ਤੁਹਾਨੂੰ ਦੋਸਤੋ ਅਸੀਂ ਹੋਰ ਗੱਡੀਆਂ ਦਾ ਵੀ ਰਿਵਿਊ ਦੇਵਾਂਗੇ, ਰੇਟ ਦੱਸਾਂਗੇ, ਵੀਡੀਓ ਨਾਲ ਤਦ ਤੱਕ ਜੁੜੇ ਰਹੋ। ਬਾਈ ਜੀ ਇਹ MG ਗੱਡੀ ਹੈ ਜਿਹੜੀ, ਇਹਦਾ ਦੱਸੋ ਡਿਟੇਲ ਆਪਾਂ ਨੂੰ ਜੀ।
ਇਹ 2022 ਮਾਡਲ ਹੈ ਜੀ, MG Hector S plus, 7 ਸੀਟਰ ਕਾਰ ਹੈ ਜੀ, ਡੀਜ਼ਲ ਦੇ ਵਿੱਚ ਆ, ਪੈਨਾਰੋਮਿਕ ਸਨਰੂਫ ਆ, ਫਸਟ ਓਨਰ ਕਾਰ ਆ ਜੀ।
ਜੀ ਬਾਈ। ਜੀ। ਜੀ ਬਾਈ। ਠੀਕ ਹੈ ਜੀ। ਜੀ ਬਾਈ।
ਚੱਲੀ ਇਹ ਗੱਡੀ ਸਿਰਫ 30,000 ਕਿਲੋਮੀਟਰ ਹੈ ਜੀ।
ਠੀਕ ਹੈ ਜੀ।
ਆਲ ਓਰੀਜਨਲ ਗੱਡੀ ਆ, ਬੰਪਰ ਟੂ ਬੰਪਰ।
ਜੀ।
ਤੇ ਇਹ ਗੱਡੀ ਦੀ ਆਪਾਂ ਡਿਮਾਂਡ ਕਰਦੇ ਹਾਂ ਜੀ 14 ਲੱਖ ਰੁਪਏ।
14 ਲੱਖ ਰੁਪਈਆ। ਬਹੁਤ ਵਧੀਆ ਸਾਫ਼ ਗੱਡੀ ਹੈ ਜੀ। ਕਿਸੇ ਵੀਰ ਨੇ ਗੱਡੀ ਲੈ ਕੇ ਜਾਣੀ ਹੈ ਤਾਂ ਬਾਈਆਂ ਕੋਲੇ ਆ ਸਕਦੇ ਹੋ। ਹੁਣ ਆਹ ਗੱਡੀਆਂ ਖੜੀਆਂ ਬਾਈ, ਇਹਨਾਂ ਦਾ ਵੀ ਜ਼ਰੂਰ ਚਾਨਣਾ ਪਾਓ ਆਪਾਂ ਨੂੰ।
ਇਹ ਵੀਰ ਜੀ ਹੈਗੀ ਆ ਆਪਣੀ 2023 ਮਾਡਲ ਬਲੀਨੋ।
ਬਲੀਨੋ।
ਸਿਰਫ 19,000 ਕਿਲੋਮੀਟਰ ਚੱਲੀ ਹੋਈ ਕਾਰ ਆ ਜੀ।
ਜੀ ਬਾਈ।
ਸਾਰੀ ਓਰੀਜਨਲ ਕਾਰ ਆ ਜੀ, ਫਸਟ ਓਨਰ ਕਾਰ ਆ।
ਠੀਕ ਠੀਕ ਹੈ ਵੀਰੇ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਿਆਂਗੇ ਜੀ 7 ਲੱਖ ਦੇ ਆਸ-ਪਾਸ।
7 ਲੱਖ ਦੇ ਆਸ-ਪਾਸ। ਬਹੁਤ ਵਧੀਆ ਰੇਟ ਹੈ ਜੀ, ਬਹੁਤ ਵਧੀਆ ਗੱਡੀਆਂ, ਗਾਰੰਟੀ ਬਾਈ, ਗੱਡੀਆਂ ਦੀ ਗਾਰੰਟੀ ਲੈਂਦੇ ਆ। ਇਹ ਗੱਡੀ ਬਾਈ?
ਇਹ ਮਰੂਤੀ ਵਾਲਿਆਂ ਦੀ ਹੈ ਜੀ, XL6 ਆ। ਇਹ ਵੀ ਫਸਟ ਓਨਰ ਆ ਜੀ, ਟੌਪ ਮਾਡਲ ਆ, ਪੁਸ਼ ਬਟਨ ਵਾਲਾ, ਪਾਇਲਟ ਸੀਟਾਂ ਵਾਲੀ ਕਾਰ ਆ ਜੀ।
ਜੀ। ਠੀਕ ਹੈ ਬਾਈ। ਠੀਕ ਹੈ ਜੀ।
ਤੇ ਇਹ ਗੱਡੀ ਦੀ ਆਪਾਂ ਡਿਮਾਂਡ ਕਰਦੇ ਹਾਂ 8 ਲੱਖ ਰੁਪਏ ਜੀ।
8 ਲੱਖ ਰੁਪਈਆ, ਠੀਕ ਹੈ ਜੀ। ਬਾਕੀ ਬਾਈ ਮੌਕੇ ਤੇ ਡਿਸਕਾਊਂਟ ਵੀ ਕਰ ਦੇਣਗੇ, ਮਾਨਤਾਨ ਹੋ ਜਾਊਗਾ ਜੀ।
ਬਿਲਕੁਲ ਜੀ, ਬਿਲਕੁਲ।
ਇਹ ਬਾਈ ਆ ਗਈ ਜੀ ਲੀਵਾ ਜੀ।
ਇਹ ਲੀਵਾ ਜੀ, 2014 ਮਾਡਲ ਆ। ਇਹ ਚੱਲੀ ਹੋਈ ਆ 90,000 ਕਿਲੋਮੀਟਰ ਜੀ।
ਠੀਕ ਹੈ ਜੀ।
ਤੇ ਅਲਾਏ ਟਾਇਰ ਇਹਦੇ ਬਿਲਕੁਲ ਬ੍ਰੈਂਡ ਨਿਊ ਨੇ, ਇਹ 100 ਕਿਲੋਮੀਟਰ ਵੀ ਨਹੀਂ ਚੱਲੇ।
ਆ ਦੇਖੋ ਜੀ, ਅਲਾਏ ਟਾਇਰ ਤੇ ਮੈਂ ਕਹਿੰਦਾ ਵੀ ਪੂਰੇ ਜਮਾਂ ਨਵੇਂ ਪਏ ਆ, ਬਿਲਕੁਲ ਨਵੇਂ। ਠੀਕ ਹੈ ਜੀ। ਇਹਦੀ ਬਾਈ ਕੀ ਡਿਮਾਂਡ ਆਪਣੀ?
ਇਹ ਆਪਾਂ 4 ਕਹਿੰਦੇ ਆ ਜੀ, ਮੌਕੇ ਤੇ ਆ 3.5 ਦੀ ਕਾਰ ਦੇ ਦਾਂਗੇ।
ਜੀ। 50,000 ਰੁਪਏ ਤੁਹਾਨੂੰ ਸਿੱਧਾ ਵੀਡੀਓ ਕਾਰ ਮਗਰ ਡਿਸਕਾਊਂਟ ਕਰ ਦੇਣਗੇ ਜਿਹੜਾ ਵੀਡੀਓ ਦੇਖ ਕੇ ਆਊਗਾ ਜੀ। ਇਹ ਆ ਗਈ ਬਾਈ ਜੀ BMW।
ਇਹ ਹਾਂ ਜੀ X1 ਆ ਜੀ, ਇਹ 2012 ਮਾਡਲ ਹੈ ਜੀ।
ਜੀ। ਜੀ ਬਾਈ।
ਇਹ ਆਪਣੇ ਚੱਲੀ ਹੋਈ ਆ ਲੱਖ ਕੁ ਕਿਲੋਮੀਟਰ ਦੇ ਆਸ-ਪਾਸ ਆ ਜੀ।
ਜੀ।
ਆਟੋਮੈਟਿਕ ਹੈ, ਡੀਜ਼ਲ ਦੇ ਵਿੱਚ ਕਾਰ ਆ ਜੀ। ਕਾਰ ਬਹੁਤ ਸੋਹਣੀ ਹੈ, ਇੰਜਨ ਗੇਅਰ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਕਾਰ ਆਪਾਂ ਤੁਹਾਨੂੰ ਦੇ ਦਾਂਗੇ 4 ਲੱਖ ਦੀ।
4 ਲੱਖ ਰੁਪਏ ਦੀ BMW ਤੁਹਾਨੂੰ ਜਿਹੜੇ ਵੱਡੇ ਵੱਡੇ ਐਕਟਰਾਂ, ਸਿੰਗਰਾਂ, ਕਲਾਕਾਰਾਂ ਕੋਲੇ ਜੀ, ਤੁਹਾਨੂੰ ਬਹੁਤ ਘੱਟ ਰੇਟ 'ਚ ਦੇਣਗੇ। ਹੁਣ ਵੀਰੇ ਆਹ ਗੱਡੀ ਆ ਗਈ ਜੀ ਆਪਣੀ ਸਵਿਫਟ।
ਇਹ ਹੈਗੀ ਹੈ ਜੀ ਆਪਣੇ 2023 ਮਾਡਲ ZXi Plus automatic.
Automatic ਹੈ ਜੀ।
ਹਾਂ ਜੀ, ਸਭ ਤੋਂ ਟੌਪ ਵਾਲਾ ਮਾਡਲ ਹੈ ਜੀ।
ਠੀਕ ਹੈ ਬਾਈ। ਜੀ ਬਾਈ।
29,000 ਕਿਲੋਮੀਟਰ ਚੱਲੀ ਹੋਈ ਕਾਰ ਆ।
ਠੀਕ ਹੈ ਜੀ।
ਪੇਂਟ ਦੀ ਸਾਰੀ ਓਰੀਜਨਲ ਆ ਜੀ, ਲੱਗੀ ਵੱਜੀ ਦੀ ਗਾਰੰਟੀ ਹੋਊਗੀ।
ਜੀ ਬਾਈ।
ਟਾਇਰ ਟੱਪਾ ਗੱਡੀ ਦਾ ਬਿਲਕੁਲ ਨਵਾਂ ਵਾ, ਨਾਲ ਦੇ ਟਾਇਰ ਆ ਗੱਡੀ ਦੇ।
ਜੀ ਬਾਈ।
ਇਹ ਆਪਾਂ ਤੁਹਾਨੂੰ ਇਹਦੀ 7.25 ਜੀ।
ਤੇ ਇਹਦੀ ਬਾਈ ਕੀ ਡਿਮਾਂਡ ਕਰਦੇ ਆ? 7.25 ਦੀ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਇਹ ਗੱਡੀ ਬਾਈ ਖੜੀ ਹੈ ਜਿਹੜੀ ਹੋਂਡਾ ਵਾਲਿਆਂ ਦੀ ਹੈ।
ਇਹ Honda ਦੀ WRV ਹੈ ਜੀ, ਡੀਜ਼ਲ ਦੇ ਵਿੱਚ ਆ, ਫਸਟ ਓਨਰ ਕਾਰ ਆ, ਬੰਪਰ ਟੂ ਬੰਪਰ ਓਰੀਜਨਲ ਆ ਜੀ।
ਜੀ ਬਾਈ। ਜੀ। ਜੀ ਬਾਈ।
ਇਹ ਗੱਡੀ ਚੱਲੀ ਹੋਈ ਆ 60,000 ਕਿਲੋਮੀਟਰ ਜੀ।
ਜੀ ਬਾਈ।
ਇਹ ਗੱਡੀ ਦੀ ਤਾਂ ਫੁੱਲ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ।
ਇਹ ਗੱਡੀ ਟੌਪ ਮਾਡਲ ਆ, ਸਨਰੂਫ ਵਗੈਰਾ, ਅੱਜ ਕੱਲ ਜਿਹੜੇ ਕਾਰਾਂ ਦੇ ਲੋਕ ਫੀਚਰ ਭਾਲਦੇ ਆ, ਸਾਰੇ ਫੀਚਰ ਨੇ ਇਸ ਕਾਰ ਦੇ ਵਿੱਚ ਜੀ।
ਤੇ ਬਾਈ ਇਹ ਜੇ ਕੀ ਇਹਦਾ ਡਿਮਾਂਡ ਕੀ ਹੈ, ਰੇਟ ਕੀ ਹੈ ਬਾਈ ਇਹਦਾ?
ਇਹਦਾ ਮੰਗਦੇ ਆ ਆਪਾਂ ਜੀ 7.25।
ਠੀਕ ਹੈ ਜੀ, 7.25 ਲੱਖ ਚ ਗੱਡੀ ਛੱਡ ਦਿਆਂਗੇ।
ਡੀਜ਼ਲ ਦੇ ਵਿੱਚ ਇਹਦੀ ਐਵਰੇਜ ਵੀ ਘੱਟੋ ਘੱਟ ਜੀ 26 ਤੋਂ 27 ਦੀ ਆ।
ਠੀਕ ਹੈ ਜੀ। ਆ ਦੇਖੋ ਬਾਈ, ਗੱਡੀ ਬਹੁਤ ਸਾਫ਼ ਪਈ ਹੈ, ਨੰਬਰ ਬਹੁਤ ਸੋਹਣਾ 4838। ਤੇ ਇਹ ਤੋਂ ਬਾਅਦ ਤੁਹਾਨੂੰ ਅਸੀਂ ਗੱਡੀ ਦਿਖਾਉਣ ਜਾ ਰਹੇ ਹਾਂ ਬਾਈ ਜੀ ਕਰੇਟਾ। ਇਹ ਕਰੇਟਾ ਗੱਡੀ ਦਾ ਵੀ ਤੁਹਾਨੂੰ ਬਾਈ ਲਾਸਟ ਗੱਡੀ ਆ ਗਈ, ਇਹਦੀ ਤੁਹਾਨੂੰ ਰੇਟ, ਫਸਟ ਓਨਰ ਹੈ, ਸੈਕੰਡ ਓਨਰ, ਕੀ ਇਹਦੀ ਹੈਗੀ ਡਿਮਾਂਡ ਕੀ ਹੈ?
ਫਸਟ ਓਨਰ ਕਾਰ ਆ ਜੀ, 1.5 ਜਿਹੜੀ ਨਵੀਂ ਹੈ, ਡੀਜ਼ਲ ਦੇ ਵਿੱਚ ਮੈਨੂਅਲ ਕਾਰ ਆ, ਈ ਵੇਰੀਐਂਟ ਆ ਜੀ।
ਜੀ ਬਾਈ। ਜੀ। ਜੀ ਬਾਈ।
ਪਹਿਲੇ ਨਾਂ ਦੀ ਆ ਕਾਰ, ਚੱਲੀ ਹੋਈ ਆ ਇਹ ਵੀ ਮੇਰੇ ਖਿਆਲ ਆਈ 30,000 ਕਿਲੋਮੀਟਰ ਚੱਲੀ ਹੋਈ ਆ।
ਠੀਕ ਹੈ ਬਾਈ।
ਤੇ ਇਹ ਕਾਰ ਵੀ ਸਾਰੀ ਓਰੀਜਨਲ ਆਈ, ਬੰਪਰ ਟੂ ਬੰਪਰ।
ਜੀ ਬਾਈ।
ਇਸ ਕਾਰ ਦੀ ਵੀ ਫੁੱਲ ਗਾਰੰਟੀ ਹੈ ਜੀ।
ਬਾਈ ਡਿਮਾਂਡ ਇਹਦੀ ਕੀ ਹੈ?
ਇਹਦੀ ਡਿਮਾਂਡ ਹੈਗੀ 10.5।
10.5 ਲੱਖ। ਬਾਈ ਜਿਹੜਾ ਵੀਡੀਓ ਦੇਖ ਕੇ ਆਊਗਾ ਉਹਦੇ ਲਈ ਟੈਂਕੀ ਫੁੱਲ ਹੈ। ਤੇ ਆਪਾਂ ਆਉਣਾ ਕਿੱਥੇ ਹੈ? ABC car zone Ludhiana ਵਿਖੇ, ਉੱਪਰ ਮੋਬਾਈਲ ਨੰਬਰ ਤੇ ਪੂਰਾ ਐਡਰੈਸ ਹੈ। ਵੀਡੀਓ ਸ਼ੇਅਰ ਕਰ ਦਿਓ। ਬਾਈ ਜੀ, ਜਿਹੜਾ ਤੁਸੀਂ ਕਿਹਾ ਵੀ ਟੈਂਕੀ ਫੁੱਲ ਕਰਾ ਕੇ ਦੇਵਾਂਗੇ, ਪੱਕੀ ਗੱਲ ਹੈ ਨਾ?
ਬਿਲਕੁਲ ਜੀ, ਕਰਾ ਕੇ ਦਵਾਂਗੇ 100%।
ਗਾਰੰਟੀ ਹੈ? 100% ਗਾਰੰਟੀ ਹੈ, ਸਾਰੀਆਂ ਗੱਡੀਆਂ ਦੀ ਜ਼ਿੰਮੇਵਾਰੀ ਲੈਂਦੇ ਆ। ਆਪਾਂ ਆਉਣਾ ਕਿੱਥੇ ਹੈ? ਉੱਪਰ ਮੋਬਾਈਲ ਨੰਬਰ ਤੇ ਐਡਰੈਸ, ਜਿਹੜਾ ਆਪਣਾ ਵੀਡੀਓ ਦੇਖ ਕੇ ਆਊਗਾ ਤੇ ਉਹਨਾਂ ਲਈ ਬਾਈ ਉਹ ਕੁਛ ਆਫਰ ਹੋਰ ਵੀ ਕਰਨਗੇ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਹੋਏ ਹਾਂ ABC car zone Ludhiana ਵਿਖੇ ਤੇ ਬਾਈਆਂ ਦਾ ਬਾਈ ਜੀ ਬਹੁਤ ਹੀ ਸੋਹਣਾ ਕੰਮ ਹੈ।